ਲਓ ਜੀ, ਤੁਹਾਡੇ ਲਈ ਅੱਜ ਲੈ ਕੇ ਆਏ ਆ ਨਵੀਂ ਵੀਡੀਓ। ਇਹ ਹੈਗਾ ਏਸ਼ੀਅਨ ਦਾ ਇਕੋਲਾਈਟ ਪ੍ਰੀਮੀਅਮ ਇਨੈਮਲ ਸਾਟਨ। ਇਹ ਬੇਸ ਆ AC 20, quantity litre ਆ ਤੇ ਅੱਜ ਬਣਾਉਣ ਲੱਗੇ ਸ਼ੇਡ ਆ। ਇਹ ਹੈਗਾ ਆਇਲ ਬੇਸ, ਇਹ ਲੱਕੜ ਤੇ ਵੀ ਹੋ ਜਾਂਦਾ ਹੈ ਤੇ ਲੋਹੇ ਤੇ ਵੀ ਹੋ ਜਾਂਦਾ। ਤੇ ਇਹ ਸਾਟਨ ਪੇਂਟ ਆ, ਇਹਦੇ ਵਿੱਚ ਚਮਕ ਨਹੀਂ ਹੁੰਦੀ ਤੇ ਇਹ 'ਚ ਬਣਦਾ ਸਭ ਤੋਂ ਡਾਰਕ ਸ਼ੇਡ AC 20 ਆ। ਤੇ ਆਓ ਤੁਹਾਨੂੰ ਦਿਖਾਉਂਦੇ ਆ, ਅੱਜ ਸ਼ੇਡ ਤਿਆਰ ਕਰਨ ਲੱਗੇ 1 ਲੀਟਰ। ਤੇ ਜੋ ਚੈਨਲ ਤੇ ਨਵੇਂ ਆਇਆ ਹੈ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜੋ ਤੁਹਾਡੇ ਲਈ ਮੈਂ ਨਵੀਂ ਨਵੀਆਂ ਵੀਡੀਓ ਲੈ ਕੇ ਆਉਂਦਾ ਰਵਾਂ। ਤੇ ਆਹ ਦੇਖਿਓ, ਆਹ ਦੇਖੋ, ਇਹ ਹੈਗਾ ਆਰਟਿਕ ਸ਼ੈਡੋ 94 54 AC 20 satin enamel. ਤੇ ਇਹਦੀ ਕੁਆਂਟਿਟੀ ਆਪਾਂ ਲੀਟਰ ਬਣਾ ਸਕਦੇ ਹਾਂ 4 ਤੇ 20। ਤੇ ਇਸ ਕੋਲ ਨਾ ਇੱਥੇ ਲਿਖਿਆ ਹੋਇਆ ਨਾ AC 20, ਤੇ ਜਿੰਨੇ ਚਿਰ ਤੱਕ ਆਪਾਂ ਇਹਦਾ ਬੇਸ ਨਹੀਂ ਲਾਵਾਂਗੇ ਨਾ AC 20 ਦਾ, ਤੇ ਉਨੇ ਚਿਰ ਕਲਰ ਤਿਆਰ ਨਹੀਂ ਹੋਊਗਾ। ਦੇਖੋ, ਆਹ ਡੱਬੇ ਤੇ ਵੀ AC 20 ਆ। ਤੇ ਅੱਜ ਕਰਨੇ ਅਸੀਂ ਤਿੰਨ ਡੱਬੇ ਤਿਆਰ ਲੀਟਰ ਦੇ। ਤੇ ਪਹਿਲਾ ਡੱਬਾ ਕਰਨ ਲੱਗਾ ਤਿਆਰ। ਤੇ ਆਹ ਦੇਖੋ ਪਹਿਲਾ ਡੱਬਾ। ਇਹਦੀ। ਤੇ ਇਸ ਤਰ੍ਹਾਂ ਇਹ ਮਸ਼ੀਨ ਵਰਕ ਕਰਦੀ ਆ। ਤੇ ਲਓ ਜੀ, ਉਹ ਡੱਬਾ ਚੱਕ ਘੋਲੋ ਤੇ ਤੁਹਾਨੂੰ ਦਿਖਾਨਾ ਡੱਬੇ ਦਾ ਸ਼ੇਡ ਕਿ ਕਿਹੜਾ ਕਲਰ ਬਣਿਆ। ਤੇ ਆਪਾਂ ਕਰਦੇ ਹੁਣ ਦੂਜਾ ਡੱਬਾ ਤਿਆਰ।
ਤੇ ਇਹ ਜਿਹੜਾ ਜੇਲ ਪੇਂਟ ਨਾ, ਇਹ ਹੁੰਦਾ ਆਇਲ ਬੇਸ। ਇਹ 'ਚ ਸਿਰਫ ਤੇਲ ਪੈਂਦਾ ਤੇ ਹੋਰ ਕੋਈ ਚੀਜ਼ ਨਹੀਂ ਪੈਂਦੀ। ਲਓ ਜੀ, ਹੁਣ
ਹੋਣ ਲੱਗਾ ਦੂਜਾ ਡੱਬਾ ਤਿਆਰ। ਤੇ ਦੂਜੇ ਪਾਸੇ ਉਹ ਡੱਬਾ, ਕੱਪੜਾ ਉਹ ਚੱਕ ਲਿਆ ਬੰਦਾ, ਚੱਕ ਲਿਆ। ਹਾਂ।
ਤੇ ਡੱਬਾ ਘੋਲੋ ਤੇ ਸ਼ੇਕ ਡੱਬੇ ਨੂੰ, ਸ਼ੇਕ ਕਰਦੇ।
ਤੇ ਤੁਹਾਨੂੰ ਵਿਖਾਉਂਦੇ ਹਾਂ ਇਹਦਾ ਕਲਰ ਕਿਹੜਾ ਹੈ। ਤੇ
ਆਹ ਦੇਖੋ। ਟਕਲਾ ਟਕਲਾ, ਮੈਂ ਛੇੜ ਹੁਣ ਛੱਡ ਦੇ। ਆ ਦੇਖੋ, ਤੇ ਜਿਹੜਾ ਆਪਾਂ ਹੁਣ ਡੱਬਾ ਬਣਾਇਆ ਹੈਗਾ AC 20 base, ਤੇ ਜਿਹੜਾ ਇਹਦਾ ਕਲਰ ਤਿਆਰ ਹੋਇਆ ਹੈ, ਤੇ ਆਹ ਦੇਖੋ ਇਹਦਾ ਕਲਰ, ਇਹ ਸਭ ਤੋਂ ਡਾਰਕ ਸ਼ੇਡ ਆ।
ਤੇ
ਅੱਜ ਲਈ ਇੰਨਾ ਹੀ, ਰੱਬ ਰਾਖਾ।